ਇਸ ਵੇਲੇ ਦੀ ਵੱਡੀ ਖਬਰ, ਪੰਜਾਬ ਕਾਂਗਰਸ ਨੂੰ ਝਟਕਾ ਲੱਗਦਾ ਨਜ਼ਰ ਆ ਰਿਹਾ। ਦੱਸ ਦਈਏ ਕਿ ਫਿਲੌਰ ਤੋਂ ਕਾਂਗਰਸ ਦੇ ਮੌਜੂਦਾ MLA bikram chaudhary ਦੇ ਵੱਲੋਂ ਅਸਤੀਫਾ ਦਿੱਤਾ ਗਿਆ। ਦੱਸ ਦਈਏ ਕਿ ਅਸਤੀਫਾ ਉਹਨਾਂ ਦੇ ਵੱਲੋਂ ਵਿਧਾਨ ਸਭਾ ਦੇ ਵਿੱਚ ਮਿਲੇ ਅਹੁਦੇ ਚੀਫ ਵਿਪ ਤੋਂ ਦਿੱਤਾ ਗਿਆ। ਤਾਂ ਦੱਸ ਦਈਏ ਕਿ ਵਿਕਰਮ ਚੌਧਰੀ ਪੰਜਾਬ ਕਾਂਗਰਸ ਦੇ ਫਿਲੌਰ ਤੋਂ ਮੌਜੂਦਾ MLA ਨੇ ਪਿਛਲੇ ਕਈ ਦਿਨਾਂ ਤੋਂ ਇਸ ਗੱਲ ਤੋਂ ਨਾਰਾਜ਼ ਚੱਲ ਰਹੇ ਸੀ, ਜਿਸ ਦਿਨ ਤੋਂ charanjit singh channi ਦੀਆਂ ਜਿਹੜੀ ਉਮੀਦਵਾਰ ਬਣਨ ਦੀਆਂ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਸੀ jalandhar lok sabha ਹਲਕੇ ਤੋਂ, ਤਾਂ ਉਸੇ ਦਿਨ ਤੋਂ ਹੀ ਜਿਹੜੇ ਆ ਉਹ ਵਿਕਰਮ ਚੌਧਰੀ ਥੋੜ੍ਹੇ ਨਾਰਾਜ਼ ਚੱਲ ਰਹੇ ਸੀ ਅਤੇ ਲਗਾਤਾਰ ਉਸ ਚੀਜ਼ ਦਾ ਵਿਰੋਧ ਕਰ ਰਹੇ ਸੀ ਕਿ charanjit singh channi ਨੂੰ jalandhar lok sabha seat ਤੋਂ ਨਹੀਂ ਬਲਕਿ ਆਪਣੀ ਕੰਸਟੀਟਿਊਂਸੀ ਵਾਲੀ ਸੀਟ ਤੋਂ ਜਿਹੜੀ ਜਾ ਕੇ ਉਹ ਲੜਨੀ ਚਾਹੀਦੀ ਆ। ਉਹ ਕਹਿ ਰਹੇ ਸੀ ਕਿ ਉਹ ਫਤਿਹਗੜ੍ਹ ਸਾਹਿਬ ਤੋਂ ਜਾ ਕੇ ਲੜ ਸਕਦੇ ਨੇ, ਪਰ ਜਲੰਧਰ ਦੇ ਵਿੱਚ charanjit singh channi ਨੂੰ ਲੋਕ ਜਿਹੜੇ ਉਹ ਐਕਸੈਪਟ ਨਹੀਂ ਕਰਨਗੇ। ਦੁਆਬੇ ਦਾ charanjit singh channi ਨੂੰ ਨਹੀਂ ਪਤਾ। ਜਲੰਧਰ ਦੇ ਵਿੱਚ ਕੇਕ ਕੱਟਣ ਦੇ ਨਾਲ ਜਾਂ ਕੇਕ ਦੇ ਉੱਪਰ ਆਪਣਾ ਨਾਮ ਲਿਖਵਾ ਲੈਣ ਦੇ ਨਾਲ ਜਲੰਧਰ ਤੋਂ charanjit singh channi ਨੂੰ ਟਿਕਟ ਨਹੀਂ ਮਿਲ ਜਾਣੀ। ਇਹੋ ਜਿਹੀਆਂ ਗੱਲਾਂ ਕਹਿੰਦੇ ਹੋਏ ਵੀ ਜਿਹੜੇ ਨਜ਼ਰ ਲਗਾਤਾਰ ਆ ਰਹੇ ਸੀ ਪਿਛਲੇ ਕਈ ਦਿਨਾਂ ਤੋਂ ਵਿਕਰਮ ਚੌਧਰੀ। ਅਤੇ ਹੁਣ ਜਦੋਂ ਤੋਂ ਚਰਚਾਵਾਂ ਜਿਹੜੀਆਂ ਉਹ ਤੇਜ਼ ਹੋਈਆਂ ਨੇ ਕਿ charanjit singh channi ਜਲੰਧਰ ਤੋਂ ਲੋਕ ਸਭਾ ਉਮੀਦਵਾਰ ਹੋ ਸਕਦੇ ਆ, ਤਾਂ ਉਸ ਦੇ ਕਾਰਨ ਥੋੜ੍ਹੀ ਨਾਰਾਜ਼ਗੀ ਵਿਅਕਤ ਕੀਤੀ ਹੈ ਵਿਕਰਮ ਚੌਧਰੀ ਨੇ। ਥੋੜ੍ਹੇ ਸੰਕੇਤ ਜਿਹੜੇ ਆ ਉਹ ਦਿੱਤੇ ਹੋ ਸਕਦੇ ਆ ਕਿ ਜੇਕਰ ਹਾਲੇ ਚਰਚਾਵਾਂ ਹੀ ਨੇ ਅਤੇ ਮੈਂ ਚੀਫ ਵਿਪ ਦੇ ਅਹੁਦੇ ਤੋਂ ਅਸਤੀਫਾ ਦੇ ਰਿਹਾ ਹੈਗਾ ਅਤੇ ਜੇਕਰ charanjit singh channi ਨੂੰ ਟਿਕਟ ਮਿਲ ਜਾਂਦੀ ਹੈ ਤਾਂ ਹੋਰ ਵੀ ਵੱਡਾ ਕਦਮ ਜਿਹੜਾ ਉਹ ਚੁੱਕਿਆ ਜਾ ਸਕਦਾ ਹੈ, ਅਜਿਹੇ ਸੰਕੇਤ ਦਿੱਤੇ ਹੋ ਸਕਦੇ ਨੇ। ਪਰ ਦੱਸ ਦਈਏ ਕਿ ਜਿਹੜੇ santokh singh chaudhary ਜਿਹੜੇ ਮੌਜੂਦਾ MP ਸੀਗੇ, ਜਿਹੜੇ 2019 ਦੇ ਵਿੱਚ ਜਿੱਤੇ ਸੀਗੇ, ਉਹਨਾਂ ਦੀ ਭਾਰਤ ਜੋੜੋ ਯਾਤਰਾ ਦੇ ਦੌਰਾਨ ਡੈਥ ਹੋਣ ਤੋਂ ਬਾਅਦ ਜਿਹੜੇ ਉੱਥੇ ਜਿਮਨੀ ਚੋਣ ਹੋਈ ਅਤੇ ਵਿਕਰਮ ਚੌਧਰੀ ਦੇ ਮਾਤਾ ਅਤੇ santokh singh chaudhary ਦੇ ਪਤਨੀ ਕਰਮਜੀਤ ਕੌਰ ਨੂੰ ਉਸ ਜਿਮਨੀ ਚੋਣ ਦੇ ਵਿੱਚ ਉਮੀਦਵਾਰ ਬਣਾਇਆ ਗਿਆ ਸੀ ਅਤੇ ਉਹ ਜਿਮਨੀ ਚੋਣ ਜਿਹੜੀ ਆ ਉਹ ਹਾਰ ਵੀ ਗਏ ਸੀ। ਅਤੇ ਹੁਣ ਜਿਹੜੀ ਇਹ ਕੁਝ ਹੀ ਮਹੀਨਿਆਂ ਦੇ ਬਾਅਦ ਹੁਣ ਆਮ ਚੋਣਾਂ ਹੋਣ ਜਾ ਰਹੀਆਂ ਨੇ ਲੋਕ ਸਭਾ ਦੀਆਂ ਅਤੇ ਹੁਣ ਇੱਕ ਵਾਰ ਫਿਰ ਤੋਂ ਚੌਧਰੀ ਪਰਿਵਾਰ ਉੱਥੋਂ ਆਪਣੀ ਦਾਅਵੇਦਾਰੀ ਜਿਹੜੀ ਉਹ ਪੇਸ਼ ਕਰ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਜੇਕਰ santokh singh chaudhary ਅਤੇ ਚੌਧਰੀ ਪਰਿਵਾਰ ਜਲੰਧਰ ਦੇ ਵਿੱਚ ਲਗਾਤਾਰ ਲੰਮੇ ਸਮੇਂ ਤੋਂ ਸੇਵਾ ਕਰ ਰਹੇ ਸੀ ਅਤੇ ਲੋਕ ਉਹਨਾਂ ਨੂੰ ਐਕਸੈਪਟ ਵੀ ਕਰ ਰਹੇ ਸੀ ਅਤੇ ਦੂਜਾ ਭਾਰਤ ਜੋੜੋ ਯਾਤਰਾ ਦੇ ਦੌਰਾਨ ਰਾਹੁਲ ਗਾਂਧੀ ਦੇ ਨਾਲ ਫਿਰਦਿਆਂ ਉਹਨਾਂ ਦੀ ਜਿਹੜੀ ਆ ਉਹ ਜਾਨ ਗਈ ਹੈ, ਇੱਕ ਤਰੀਕੇ ਦੀ ਉਹ ਸ਼ਹੀਦੀ ਮੰਨ ਰਹੇ ਨੇ ਅਤੇ ਉਹ ਇਹ ਗੱਲ ਕਹਿ ਰਹੇ ਨੇ ਕਿ ਉਹਨਾਂ ਦਾ ਹੱਕ ਜ਼ਰੂਰ ਹੈਗਾ ਉਸ ਸੀਟ ਦੇ ਉੱਪਰ। ਲਗਾਤਾਰ ਚੌਧਰੀ ਪਰਿਵਾਰ ਉੱਥੇ MP ਰਿਹਾ, MLA ਰਿਹਾ, ਲਗਾਤਾਰ ਸੇਵਾਵਾਂ ਜਿਹੜੀਆਂ ਉਹ ਨਿਭਾ ਰਿਹਾ ਹੈਗਾ। ਤਾਂ ਚਰਚਾਵਾਂ ਜਿਹੜੀਆਂ charanjit singh channi ਨੂੰ ਲੋਕ ਸਭਾ ਉਮੀਦਵਾਰ ਜਲੰਧਰ ਤੋਂ ਬਣਾਉਣ ਦੀਆਂ ਚੱਲ ਗਈਆਂ ਸੀ ਅਤੇ ਉਸ ਤੋਂ ਬਾਅਦ ਜਿਹੜੀ ਚਰਚਾ ਇਹ ਚੱਲ ਗਈ ਸੀਗੀ ਕਿ ਵਿਕਰਮ ਚੌਧਰੀ ਜਿਹੜੇ ਉਹ ਨਾਰਾਜ਼ ਚੱਲ ਰਹੇ ਨੇ ਅਤੇ ਵਿਕਰਮ ਚੌਧਰੀ ਪਿਛਲੇ ਕਈ ਦਿਨਾਂ ਤੋਂ ਖੁੱਲ੍ਹ ਕੇ ਜਿਹੜੀ ਉਹ ਬਿਆਨਬਾਜ਼ੀ ਕਰਦੇ ਹੋਏ ਨਜ਼ਰ ਆ ਰਹੇ ਸੀ। ਉਹ ਲਗਾਤਾਰ ਇਹ ਗੱਲ ਕਹਿ ਰਹੇ ਸੀ ਕਿ ਦੁਆਬੇ ਦੇ ਲੋਕ ਚੰਨੀ ਨੂੰ ਐਕਸੈਪਟ ਨਹੀਂ ਕਰਨਗੇ, ਚੰਨੀ ਨੂੰ ਜਿਹੜਾ ਉਹ ਦੁਆਬੇ ਬਾਰੇ ਜ਼ਿਆਦਾ ਨਹੀਂ ਪਤਾ, ਇਸ ਕਰਕੇ ਉਹ ਆਪਣਾ ਕੇਕ ਤੇ ਨਾਮ ਲਿਖਵਾ ਕੇ ਅਤੇ ਕੇਕ ਜਲੰਧਰ ਦੇ ਵਿੱਚ ਆ ਕੇ ਕੱਟਣ ਨੂੰ ਇਹ ਨਾ ਸਮਝ ਲੈਣ ਕਿ ਦੁਆਬੇ ਦੇ ਲੋਕ ਉਹਨਾਂ ਨੂੰ ਐਕਸੈਪਟ ਕਰ ਲੈਣਗੇ ਜਾਂ ਉਹਨਾਂ ਨੂੰ ਜਿਹੜੀ ਆ ਉਹ ਟਿਕਟ ਮਿਲ ਜਾਊਗੀ। charanjit singh channi ਨੂੰ ਉਹ ਕਹਿੰਦੇ ਚਾਹੀਦਾ ਹੈ ਕਿ ਆਪਣੀ ਜਿਹੜੀ ਕੰਸਟੀਟੂਐਂਸੀ ਹਾਰੀ ਹੈ ਉਹ ਜਾ ਕੇ ਜਿੱਤਣ, ਫਤਿਹਗੜ੍ਹ ਸਾਹਿਬ ਤੋਂ ਜਿਹੜੇ ਲੜ ਸਕਦੇ ਆ, ਪਰ ਜਲੰਧਰ ਤੋਂ charanjit singh channi ਜਿਹੜੇ ਆ ਉਹ ਚੋਣ ਨਾ ਲੜਨ। ਇਹੋ ਜਿਹੀਆਂ ਗੱਲਾਂ ਲਗਾਤਾਰ ਵਿਰੋਧ ਕਰਦੇ ਵਿਕਰਮ ਚੌਧਰੀ ਜਿਹੜੇ ਆ ਉਹ ਨਜ਼ਰ ਆ ਰਹੇ ਸੀ। ਤਾਂ ਹੁਣ ਅਚਾਨਕ ਉਹ ਸਭ ਦੇ ਵਿਚਕਾਰ ਖਬਰ ਆ ਗਈ ਕਿ ਵਿਕਰਮ ਚੌਧਰੀ ਨੇ ਚੀਫ ਵਿਪ ਦੇ ਅਹੁਦੇ ਤੋਂ ਆਪਣਾ ਅਸਤੀਫਾ ਜਿਹੜਾ ਉਹ ਦੇ ਦਿੱਤਾ। ਹਾਲਾਂਕਿ ਇਹ ਸੰਕੇਤ ਹੋ ਸਕਦੇ ਹੈ ਕਿ ਜੇਕਰ ਚਰਚਾਵਾਂ ਨੇ ਕਿ charanjit singh channi ਨੂੰ ਅਸਤੀਫਾ ਜਿਹੜਾ ਟਿਕਟ ਦਿੱਤੀ ਜਾ ਸਕਦੀ ਹੈ ਤਾਂ ਮੈਂ ਅਸਤੀਫਾ ਚੀਫ ਵਿਪ ਦੇ ਅਹੁਦੇ ਤੋਂ ਦੇ ਰਿਹਾ ਅਤੇ ਜੇਕਰ ਉਹਨਾਂ ਨੂੰ ਟਿਕਟ ਦਿੱਤੀ ਜਾਂਦੀ ਹੈ ਤਾਂ ਹੋਰ ਵੀ ਵੱਡਾ ਕਦਮ ਜਿਹੜਾ ਉਹ ਚੁੱਕ ਸਕਦਾ। ਤਾਂ ਅਜਿਹੇ ਸੰਕੇਤ ਜਿਹੜੇ ਆ ਉਹ ਦਿੱਤੇ ਹੋ ਸਕਦੇ ਆ ਵਿਕਰਮ ਚੌਧਰੀ ਦੇ ਵੱਲੋਂ। ਤਾਂ ਦੇਖਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕੀ ਮਾਹੌਲ ਪੈਦਾ ਹੁੰਦਾ, ਪਰ ਖਲਬਲੀ ਜ਼ਰੂਰ ਵਿਕਰਮ ਚੌਧਰੀ ਦੇ ਅਸਤੀਫੇ ਦੇ ਨਾਲ ਇਸ ਵਕਤ ਜਿਹੜੀ ਉਹ ਮੱਚਦੀ ਹੋਈ ਪੰਜਾਬ ਦੀ ਸਿਆਸਤ ਦੇ ਅੰਦਰ ਨਜ਼ਰ ਆ ਰਹੀ ਹੈ। ਤਾਂ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਹੈ ਕਿ ਵਿਕਰਮ ਚੌਧਰੀ ਪੰਜਾਬ ਕਾਂਗਰਸ ਦੇ ਫਿਲੌਰ ਤੋਂ ਮੌਜੂਦਾ MLA, ਉਹਨਾਂ ਦੇ ਵੱਲੋਂ ਜਿਹੜਾ ਅਸਤੀਫਾ ਦੇ ਦਿੱਤਾ ਗਿਆ ਚੀਫ ਵਿਪ ਦੇ ਅਹੁਦੇ ਤੋਂ ਅਤੇ ਉਹ ਲਗਾਤਾਰ charanjit singh channi ਦੀ ਜਿਹੜੀ ਲੋਕ ਸਭਾ ਤੋਂ ਉਮੀਦਵਾਰੀ ਦੀ ਦਾਅਵੇਦਾਰੀ ਹੈ ਉਹ ਜਲੰਧਰ ਤੋਂ ਉਹਦਾ ਜਿਹੜਾ ਲਗਾਤਾਰ ਵਿਰੋਧ ਕਰ ਰਹੇ ਸੀ। ਤਾਂ ਦੱਸ ਦਈਏ ਕਿ ਲੰਮੇ ਸਮੇਂ ਤੋਂ ਚੌਧਰੀ ਪਰਿਵਾਰ ਜਿਹੜਾ ਉਹ ਜਲੰਧਰ ਦੀ ਸੀਟ ਤੇ ਕਾਬਜ ਰਿਹਾ ਔਰ ਲਗਾਤਾਰ ਸੇਵਾਵਾਂ ਵੀ ਉੱਥੇ ਨਿਭਾ ਰਿਹਾ ਹੈ ਤੇ ਇੱਕ ਵਾਰ ਫਿਰ ਉਹ ਆਪਣੀ ਜਿਹੜੀ ਦਾਅਵੇਦਾਰੀ ਉੱਥੇ ਪੇਸ਼ ਕਰ ਰਹੇ ਸੀਗੇ ਅਤੇ ਇਸ ਸਭ ਦੇ ਵਿਚਕਾਰ ਚੰਨੀ ਦੀਆਂ ਚਰਚਾਵਾਂ ਛਿੜ ਗਈਆਂ ਕਿ charanjit singh channi ਜਿਹੜੇ ਉੱਥੇ ਉਮੀਦਵਾਰ ਹੋ ਸਕਦੇ ਹੈ ਤੇ ਉਹ ਸਭ ਦੇ ਵਿਚਕਾਰ ਪਿਛਲੇ ਕਈ ਦਿਨਾਂ ਤੋਂ ਨਾਰਾਜ਼ਗੀ ਚੱਲ ਰਹੀ ਸੀ ਤੇ ਹੁਣ ਅੱਜ ਉਹਨਾਂ ਨੇ ਅਚਾਨਕ ਚੀਫ ਵਿਪ ਦੇ ਅਹੁਦੇ ਤੋਂ ਅਸਤੀਫਾ ਜਿਹੜਾ ਉਹ ਦੇ ਦਿੱਤਾ। Bureau report, Rozana Lok Naad TV.